ਦੋਸਤੋ, ਤੇ ਅੱਜ ਆਪਾਂ ਇੱਥੇ ਪਹੁੰਚੇ ਹਾਂ UK German pharmaceuticals ਡਾਕਟਰ ਭੀਮ ਸੈਨ ਕੌਂਸਲ ਹੋਮਿਓ ਫਾਰਮਾ ਦੇ ਵਿੱਚ। ਤੇ ਇੱਥੇ ਇਹਨਾਂ ਦਾ ਮੇਨ ਜਿਹੜਾ ਦਫ਼ਤਰ ਆ, ਇੱਥੇ ਬਣਾਇਆ ਹੋਇਆ, ਜਿੱਥੇ ਇਲੈਕਟ੍ਰੋ ਹੋਮਿਓਪੈਥੀ ਦੇ ਬਹੁਤ ਵਧੀਆ ਨੁਕਤਿਆਂ ਦੇ ਉੱਤੇ ਬਾਈ ਜੀ ਰਿਸਰਚਾਂ ਵੀ ਕਰਦੇ ਆ ਤੇ ਆਪ ਦੇ ਨੁਕਤਿਆਂ ਤੇ ਦਵਾਈਆਂ ਵੀ ਬਣਾਉਂਦੇ ਆ। ਤੇ ਅੱਜ ਆਪਾਂ ਇਹਨਾਂ ਨਾਲ ਤੁਹਾਡੀ ਇੰਟਰਵਿਊ ਕਰਾਵਾਂਗੇ ਥੋੜੇ ਮਿੰਟਾਂ ਦੀ, ਦੇਖਦੇ ਹਾਂ। ਤੇ ਇਹਨਾਂ ਦਾ ਇਲੈਕਟ੍ਰੋ ਹੋਮਿਓਪੈਥੀ ਜਿਹੜਾ ਆਫਿਸ ਆ, ਇੱਥੇ ਕਲੀਨਿਕ ਆ, ਹਸਪਤਾਲ। ਤੇ ਇੱਥੇ ਡਾਕਟਰ ਸਾਹਿਬਾਨ ਬੈਠੇ ਨੇ ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਕੋਈ ਖਾਸ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਹੋਰ ਜੀ, ਕਿਵੇਂ ਜੀ? ਠੀਕ ਠਾਕ, ਵਧੀਆ ਜੀ। ਤੇ ਅੱਜ ਸਾਡੇ ਸਰੋਤਿਆਂ ਨੂੰ ਜਾਣਕਾਰੀ ਦਿਓ ਵੀ ਜਿਹੜੀ ਇਲੈਕਟ੍ਰੋ ਹੋਮਿਓਪੈਥੀ ਤੇ ਤੁਸੀਂ ਕੰਮ ਕਰ ਰਹੇ ਹੋ ਤੇ ਇਹ ਬਾਕੀ ਪੈਥੀਆਂ ਨਾਲੋਂ ਕਿਵੇਂ ਵਧੀਆ ਵਾ?
ਜੀ, ਅੱਜ ਤੱਕ ਇੰਡੀਆ ਦੇ ਵਿੱਚ ਪੰਜ ਪੈਥੀਆਂ ਆਈਆਂ ਨੇ। ਸਭ ਤੋਂ ਪਹਿਲਾਂ ਆਯੁਰਵੇਦਾ, ਐਲੋਪੈਥੀ, ਹੋਮਿਓਪੈਥੀ, ਸਿੱਧਾ, ਯੂਨਾਨੀ। ਪੰਜਵੀਂ ਪੈਥੀ ਇਲੈਕਟ੍ਰੋ ਹੋਮਿਓਪੈਥੀ ਆ ਰਹੀ ਹੈ, ਜੋ ਮਾਰਕੀਟ ਦੇ ਵਿੱਚ 150 ਸਾਲ ਤੋਂ ਇੰਡੀਆ ਵਿੱਚ ਆਈ ਹੈ, ਪਰੰਤੂ ਉਹਦਾ ਪ੍ਰਚਾਰ ਪ੍ਰਸਾਰ ਬਹੁਤ ਹੀ ਘੱਟ ਹੋਇਆ, ਕਿਉਂਕਿ ਸਰਕਾਰ ਨੇ ਉਹਨੂੰ ਮਾਨਤਾ ਨਹੀਂ ਦਿੱਤੀ ਸੀ। ਇਸ ਕਰਕੇ ਹੁਣ ਸਰਕਾਰ ਨੇ ਦੋ ਲੈਟਰ ਸੈਂਟਰ ਗੌਰਮੈਂਟ ਨੇ ਜਾਰੀ ਕਰ ਦਿੱਤੇ, ਰਾਜਸਥਾਨ ਸਰਕਾਰ ਨੇ ਉਸ ਨੂੰ ਮਾਨਤਾ ਦੇ ਦਿੱਤੀ। ਇਸ ਕਰਕੇ ਹੁਣ ਇਹ ਪੈਥੀ ਦਿਨੋਂ ਦਿਨ ਪ੍ਰਫੁੱਲਤ ਹੋ ਰਹੀ ਹੈ। ਇਲੈਕਟ੍ਰੋਪੈਥੀ ਇਸ ਕਰਕੇ ਵੱਖਰੀ ਹੈ ਕਿ ਹੋਰ ਸਾਰੀਆਂ ਪੈਥੀਆਂ ਦੇ ਵਿੱਚ ਉੱਲੀ, ਚਰਬੀ, ਪਿਸ਼ਾਬ, ਖਣਿਜ ਪਦਾਰਥ ਜਾਂ ਉਹ ਰੋਗ ਜਿਹੜਾ ਸਾਨੂੰ ਲੱਗਦਾ ਹੈ, ਉਹਦੇ ਉੱਤੋਂ ਦਵਾਈ ਬਣਾ ਕੇ ਤਿਆਰ ਕਰਕੇ ਵੇਚੀ ਜਾਂਦੀ ਹੈ। ਪਰੰਤੂ ਇਲੈਕਟ੍ਰੋਪੈਥੀ ਦੇ ਵਿੱਚ ਇੱਕ ਓਨਲੀ 114 ਪੌਦੇ ਵਰਤੇ ਜਾਂਦੇ ਹਨ, ਜੋ ਇੱਕ ਮੈਂ ਕਹਿ ਸਕਦਾ ਕਿ ਸ਼ੁੱਧ, ਸੌਖੀ, ਸਨਾਤਨ ਪੈਥੀ ਹੈ। ਇਸ ਕਰਕੇ ਇਸ ਪੈਥੀ ਦਾ ਦਿਨੋਂ ਦਿਨ ਹੁਣ ਬੋਲਬਾਲਾ ਵੱਧਦਾ ਜਾ ਰਿਹਾ ਹੈ ਅਤੇ ਹੋਰ ਪੈਥੀਆਂ ਨਾਲੋਂ ਇਹਦੇ ਰਿਜ਼ਲਟ ਵੀ ਬਹੁਤ ਵਧੀਆ ਆ ਰਹੇ ਹਨ।
ਜਿਵੇਂ ਹੁਣ ਵੱਡੀਆਂ ਬਿਮਾਰੀਆਂ ਕਹਿ ਦਿੰਦੇ ਆ ਆਪਾਂ, ਜਿਨ੍ਹਾਂ ਦੇ ਵਿੱਚ ਹੋਰ ਪੈਥੀਆਂ ਦੇ ਵਿੱਚ ਇਲਾਜ ਸੰਭਵ ਨਹੀਂ ਹੈਗਾ, ਕੀ ਆਪਣੀ ਇਸ ਇਲੈਕਟ੍ਰੋ ਹੋਮਿਓਪੈਥੀ ਵਿੱਚ ਉਹਨਾਂ ਦੇ ਇਲਾਜ ਸੰਭਵ ਹੋ ਜਾਂਦੇ ਆ?
ਇਲੈਕਟ੍ਰੋਪੈਥੀ ਵਿੱਚ ਉਹ ਸਾਰੇ ਇਲਾਜ, ਜਿੱਥੇ ਦੂਜੀਆਂ ਪੈਥੀਆਂ ਆਪਣਾ ਕੰਮ ਛੱਡ ਦਿੱਤੀਆਂ ਹਨ, ਇਲੈਕਟ੍ਰੋਪੈਥੀ ਦਾ ਕੰਮ ਉੱਥੋਂ ਸ਼ੁਰੂ ਹੁੰਦਾ ਹੈ ਤੇ ਇਲੈਕਟ੍ਰੋਪੈਥੀ ਵਿੱਚ ਰੋਗ ਨੂੰ ਜੜ ਤੱਕ ਪਹੁੰਚ ਕੇ ਠੀਕ ਕੀਤਾ ਜਾਂਦਾ ਹੈ।
ਠੀਕ ਹੈ, ਤੇ ਬਹੁਤ ਵਧੀਆ ਵਿਚਾਰ ਡਾਕਟਰ ਸਾਹਿਬਾਨ ਦੇ ਪੇਸ਼ ਹੋਏ ਆ। ਹੋਰ ਕੁਝ ਕਹਿਣਾ ਚਾਹੋਗੇ ਆਪਣੀ ਜਨਰੇਸ਼ਨ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ?
ਮੈਂ ਕਹਿਣਾ ਚਾਹਣਾ ਵੀ ਆਉਣ ਵਾਲੀ ਜਨਰੇਸ਼ਨ ਨੂੰ ਕਿ ਉਹ ਐਲੋਪੈਥੀ, ਅੰਗਰੇਜ਼ੀ ਦਵਾਈਆਂ ਦਾ ਖਹਿੜਾ ਛੱਡ ਕੇ ਉਹ ਆਯੁਰਵੇਦ ਵੱਲ ਜਾਂ ਇਲੈਕਟ੍ਰੋਪੈਥੀ ਵੱਲ ਆਵੇ, ਕਿਉਂਕਿ ਇਲੈਕਟ੍ਰੋਪੈਥੀ ਵਿੱਚ 114 ਪੌਦਿਆਂ ਦਾ ਸੱਤ ਕੱਢ ਕੇ ਉਹਨਾਂ ਦੀ ਦਵਾਈ ਤਿਆਰ ਕੀਤੀ ਜਾਂਦੀ ਹੈ, ਜੋ ਇੱਕ ਇਸ ਤਰੀਕੇ ਨਾਲ ਕੰਮ ਕਰਦੀ ਹੈ ਕਿ ਜਿਵੇਂ ਅਸੀਂ ਮਿਹਦੇ ਵਿੱਚ ਸਾਡੇ ਰਸ ਬਣਦਾ ਹੈ, ਸਾਡੀ ਸਭ ਤੋਂ ਪਹਿਲਾਂ ਜੋ ਇਲੈਕਟ੍ਰੋਪੈਥੀ ਮੈਡੀਸਨ ਹੈ, ਉਹ ਮਿਹਦੇ ਦੇ ਉੱਤੇ ਜਾ ਕੇ ਕੰਮ ਕਰਦੀ ਹੈ, ਮਿਹਦੇ ਦੇ ਰਸ ਨੂੰ ਸ਼ੁੱਧ ਕਰਦੀ ਹੈ, ਫਿਰ ਉਹ ਲਿਵਰ 'ਚ ਜਾ ਕੇ ਖੂਨ ਨੂੰ ਸ਼ੁੱਧ ਕਰਦੀ ਹੈ। ਜਦੋਂ ਤੁਹਾਡਾ ਰਸ ਤੇ ਰਕਤ ਸ਼ੁੱਧ ਹੋ ਜਾਵੇ ਤਾਂ ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਦੀ। ਇਸ ਕਰਕੇ ਇਸ ਪੈਥੀ ਦਾ ਮੈਂ ਨੌਜਵਾਨਾਂ ਨੂੰ ਕਹਿਣਾ ਚਾਹਣਾ ਕਿ ਜੋ ਤੁਸੀਂ ਨਸ਼ੇ ਖਾ ਰਹੇ ਹੋ, ਉਹ ਨਸ਼ਿਆਂ ਨੂੰ ਜੇ ਤੁਸੀਂ ਨਹੀਂ ਛੱਡ ਸਕਦੇ ਤਾਂ ਇਲੈਕਟ੍ਰੋਪੈਥੀ ਵੱਲ ਆਓ। ਅਸੀਂ ਤੁਹਾਡੇ ਨਸ਼ੇ, ਤੁਹਾਨੂੰ ਅਜਿਹੀਆਂ ਬਿਮਾਰੀਆਂ ਜਿਨ੍ਹਾਂ ਦਾ ਹੋਰ ਪੈਥੀ ਵਿੱਚ ਕੋਈ ਇਲਾਜ ਨਹੀਂ, ਉਹਨਾਂ ਦਾ ਇਲਾਜ ਕਰਕੇ ਦੇਵਾਂਗੇ।
ਇਹ ਸੀ ਡਾਕਟਰ ਸਾਹਿਬਾਨ ਭੀਮ ਸੈਨ ਜੀ, ਭੀਮ ਸੈਨ ਕੌਂਸਲ ਜੀ, ਤੇ ਬਹੁਤ ਧੰਨਵਾਦ, ਬਹੁਤ ਵਧੀਆ ਵਿਚਾਰ ਇਹਨਾਂ ਦੇ ਪੇਸ਼ ਕੀਤੇ ਇਹਨਾਂ ਨੇ, ਤੇ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।